ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਦੋਸਤੋ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਰਮਦਿੱਤੇ ਵਾਲੀਆਂ ਕੈਂਚੀਆਂ ਦੇ ਨਾਲ ਹੀ ਜਿਹੜਾ ਸਰਕਾਰੀ ਹਸਪੀਟਲ ਹੈ ਦੋਸਤੋ, ਉਹਦੇ ਪਿਛਲੇ ਪਾਸੇ ਗਰਾਊਂਡ ਹੈ, ਉਹਦੇ 'ਚ ਇਹ ਮੰਡੀ ਹਰ ਸ਼ੁੱਕਰਵਾਰ ਲੱਗਦੀ ਹੈ। ਆ ਵੀਡੀਓ ਦੇ ਵਿੱਚ ਜਿਹੜੀ ਸਾਹਮਣੇ ਤੁਹਾਨੂੰ ਬੈੜ ਨਜ਼ਰ ਆ ਰਹੀ ਹੈ, ਇਹ ਦੂਜੇ ਸੂਏ ਦੱਸਦਾ ਬਾਈ। ਇੱਕ ਵਾਰ ਥਣ ਹਵਾਨਾ ਦੇਖ ਲਓ ਨੇੜ ਤੋਂ, ਫਿਰ ਬਾਈ ਨਾਲ ਗੱਲਬਾਤ ਕਰਾ ਦਾਂਗੇ ਤੇ ਫਿਰ ਤੋਰ ਕੇ ਵੀ ਵਿਖਾਵਾਂਗੇ, ਸਾਰੀ ਡਿਟੇਲ ਬਾਈ ਤੋਂ ਜਾਣਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ ਨਾਮ ਕੀ ਹੈ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ। ਵਪਾਰ ਦਾ ਕੰਮ ਹੈ ਵੀਰੇ?
ਹਾਂਜੀ।
ਕਿੰਨੀ ਦੇਰ ਹੋ ਗਈ ਕੰਮ ਕਰਦੇ ਨੂੰ?
ਤਿੰਨ ਚਾਰ ਸਾਲ ਹੋ ਗਏ ਵੀਰੇ।
ਠੀਕ ਹੈ ਜੀ। ਇਹ ਬੈੜ ਕਿੰਨਵੇਂ ਸੂਏ?
ਇਹ ਦੂਜੇ ਸੂਏ ਵੀਰੇ।
ਕਿੰਨੀ ਦੇਰ ਹੋ ਗਈ ਸੂਈ ਨੂੰ?
ਇਹਨੂੰ ਹੋ ਗਏ ਚਾਰ ਪੰਜ ਮਹੀਨੇ ਹੋ ਗਏ।
ਆ ਬੱਚਾ ਨਾਲ?
ਹਾਂ ਵੀਰੇ।
ਅੱਛਾ, ਚਾਰ ਕੁ ਮਹੀਨਿਆਂ ਦੀ ਸੂਈ ਹੋਈ ਹੈ। ਆ ਬੱਚਾ ਨਾਲ ਕਿ ਬੱਚੀ ਆ?
ਬੱਚਾ ਵੀਰੇ।
ਬੱਚਾ। ਦੁੱਧ ਕਿੰਨਾ ਹਾਜ਼ਰ ਆ ਹੁਣ?
ਦੁੱਧ ਪੰਦਰਾਂ ਲੀਟਰ ਤਿਆਰ ਹੈ ਬਈ।
ਪੰਦਰਾਂ ਤਿਆਰ ਆ। ਗੱਭਣ ਵੀ ਹੈ?
ਹਾਂ ਬਈ, ਦੋ ਮਹੀਨੇ ਦੀ ਗੱਭਣ ਹੈ।
ਦੋ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ।
ਹਾਂਜੀ।
ਇਹਦਾ ਰੇਟ ਕੀ ਕਰਦਾ ਬਾਈ?
ਇਹਦਾ ਪੈਂਤੀ ਹਜ਼ਾਰ ਰੁਪਇਆ ਮੰਗਦੇ ਵੀਰੇ।
ਕਿੰਨੇ ਦੀ ਛੱਡ ਦੇਂਗਾ ਲਾਸਟ ਜਮਾ?
ਛੱਡ ਦਾਂਗੇ ਮੌਕੇ ਤੇ ਆ ਕੇ ਤੇਤੀ ਹਜ਼ਾਰ ਦੀ ਛੱਡ ਦਾਂਗੇ।
ਅੱਛਾ, ਨੰਬਰ ਬੋਲ ਦਿਓ ਆਪਣਾ।
ਪਚਾਨਵੇਂ ਜ਼ੀਰੋ ਦਸ ਛਪੰਜਾ ਚਾਰ ਸੌ ਨੌ।
ਇੱਕ ਵਾਰੀ ਫਿਰ ਬੋਲ ਦਿਓ।
ਪਚਾਨਵੇਂ ਜ਼ੀਰੋ ਦਸ ਛਪੰਜਾ ਚਾਰ ਸੌ ਨੌ।
ਠੀਕ ਆ, ਖੋਲ ਕੇ ਦਿਖਾ ਦੇ ਵੀਰ ਇੱਕ ਵਾਰੀ। ਦੂਸਰੇ ਸੂਏ ਬੈੜ ਆ ਦੋਸਤੋ, ਦਰਮਿਆਨੇ ਕੱਦ ਕਾਠ ਚ ਹੈ, ਕ੍ਰੋਸ ਚ ਹੈ ਥੋੜੀ। ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ, ਚਾਰ ਪੰਜ ਮਹੀਨੇ ਦੀ ਸੂਈ ਹੋਈ ਹੈਗੀ। ਪਿੱਛੇ ਬੱਚਾ, ਬੱਚੇ ਦੀ ਮਿਲਦੀ ਆ। ਦੋ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ, ਚੈੱਕ ਪਾਸ ਹੈ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਗਾਂ ਪਸੰਦ ਆਉਂਦੀ ਆ ਬਾਈ ਨਾਲ ਗੱਲਬਾਤ ਕਰਕੇ ਗਾਂ ਖਰੀਦ ਸਕਦੇ ਹੋ। ਕੱਦ ਬਹੁਤ ਆ ਦੋਸਤੋ, ਵੇਲ ਹੈ, ਵੇਲ ਬਹੁਤ ਲੰਬੀ ਹੈ, ਦੁੱਧ ਕੱਢ ਦੂਗੀ ਦੋਸਤੋ। ਕ੍ਰੋਸ ਚ ਹੈ, ਗਰਮੀ 'ਚ ਚੱਲਣ ਵਾਲੀ ਗਾਂ ਹੈ। ਇੱਕ ਵਾਰ ਥਣ ਹਵਾਨਾ ਦਿਖਾ ਦੇਣਾ ਤੁਹਾਨੂੰ ਨੇੜ ਤੋਂ। ਬਾਕੀ ਨੰਬਰ ਲਾ ਦੂੰਗਾ ਮੈਂ ਬਾਈ ਦਾ ਸਕਰੀਨ ਤੇ, ਜਿਹਨੂੰ ਗਾਂ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਠੰਡੀ ਸੀਲ ਬਹੁਤ ਆ ਦੋਸਤੋ।
ਜਿਵੇਂ ਮਰਜ਼ੀ ਬੈਠੇ ਰਹੇ ਬਈ।
ਹਾਂ, ਬਾਈ ਕਹਿੰਦਾ ਜਿਵੇਂ ਮਰਜ਼ੀ ਚੋਲੋ। ਬੱਚੇ ਦੀ ਮਿਲਦੀ ਆ ਵੀਰ ਜਾਂ ਇਦਾਂ ਹੀ ਮਿਲ ਪਾ?
ਹਾਂ, ਜਿਵੇਂ ਮਰਜ਼ੀ ਚ ਚੋਲੋ ਵੀਰੇ, ਬੱਚੇ ਤੇ ਚੋਲੋ ਭਾਵੇਂ, ਹਾਂ, ਰੱਸੀ ਲਾ ਲਓ ਨਾ ਲਾ ਲਓ, ਕੋਈ ਚੱਕਰ ਨਹੀਂ ਹੈਗਾ।
ਅੱਛਾ, ਬੱਚੇ ਤੋਂ ਬਗੈਰ ਵੀ ਮਿਲ ਪੈਂਦੀ ਆ। ਅੱਛਾ, ਨਿਆਣਾ ਪਾਓ ਨਾ ਪਾਓ।
ਹਾਂ।
ਠੀਕ ਆ ਦੋਸਤੋ, ਬਾਈ ਕਹਿੰਦਾ ਬਗੈਰ ਬੱਚੇ ਤੋਂ ਵੀ ਮਿਲ ਪੈਂਦੀ ਆ। ਉਹ ਬੱਚਾ ਬਾਈ ਨਾਲ ਹੀ ਦੇ ਦੂਗਾ ਇਹਦੇ, ਬੱਚਾ ਨਾਲ ਇਹਦੇ। ਇੱਕ ਵਾਰ ਦੇਖ ਲਓ ਦੋਸਤੋ, ਚਾਰ ਪੰਜ ਮਹੀਨਿਆਂ ਦੀ ਸੂਈ ਹੋਈ ਹੈ, ਪੰਦਰਾਂ ਕਿਲੋ ਦੁੱਧ ਹਾਜ਼ਰ ਆ, ਦੋ ਮਹੀਨਿਆਂ ਦੀ ਗੱਭਣ ਹੈ। ਬਾਕੀ ਨੰਬਰ ਲਾ ਦੂੰਗਾ ਮੈਂ ਬਾਈ ਦਾ ਸਕਰੀਨ ਤੇ, ਬਾਈ ਨਾਲ ਗੱਲਬਾਤ ਕਰਕੇ ਜਿਹਨੂੰ ਬੈੜ ਪਸੰਦ ਆਉਂਦੀ ਆ ਦੋਸਤੋ ਬੈੜ ਖਰੀਦ ਸਕਦਾ। ਵੀਡੀਓ ਬਣਾਉਣ ਦਾ ਇੱਕ ਮਾਧਿਅਮ ਹੁੰਦਾ ਜਾਨਵਰ ਨੂੰ ਦਿਖਾਉਣ ਦਾ, ਤੇ ਬਾਕੀ ਗੱਲਬਾਤ ਤੁਸੀਂ ਨੇੜ ਆ ਕੇ ਜਾਨਵਰ ਚੈੱਕ ਕਰਕੇ ਆਪਣੀ ਤਸੱਲੀ ਕਰਕੇ ਖਰੀਦਣਾ ਹੁੰਦਾ। ਵੀਡੀਓ ਦੇ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਦੋਸਤੋ। ਇੱਕ ਵਾਰ ਥਣ ਹਵਾਨਾ ਫੇਰ ਦਿਖਾ ਦੇਣਾ ਨੇੜ ਤੋਂ।
ਪਿੱਛੋਂ ਦਿਖਾ ਦੇ।
ਆ ਠੰਡੀ ਸੀਲ ਬਹੁਤ ਆ ਦੋਸਤੋ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਬਿਲਕੁਲ ਪੈਰ ਨਹੀਂ ਚੱਕਦੀ। ਬਾਈ ਕਹਿੰਦਾ ਬਗੈਰ ਨਿਆਣੇ ਤੋਂ ਵੀ ਮਿਲ ਪੈਂਦੀ ਹੈ ਤੇ ਬਗੈਰ ਬੱਚੇ ਤੋਂ ਪਹਾੜਾ ਪਾ ਕੇ ਵੀ ਮਿਲ ਪੈਂਦੀ ਹੈ। ਦੋ ਮਹੀਨਿਆਂ ਦੀ ਗੱਭਣ ਹੈ ਦੋਸਤੋ, ਚਾਰ ਮਹੀਨਿਆਂ ਦੀ ਸੂਈ ਹੋਈ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।